ਲਓ ਜੀ, ਬਹੁਤ ਹੀ ਪਿਆਰਾ ਭਜਨ ਆ ਸਵਾਮੀ ਰਾਮਗਿਰ ਮਹਾਰਾਜ ਜੀ ਹਸਨਪੁਰ ਵਾਲੇ, ਉਹਨਾਂ ਨੂੰ ਸਮਰਪਿਤ ਆ। ਉਹਨਾਂ ਦੇ ਨਗਰ ਦੇ ਵਿੱਚ ਖੜ ਕੇ ਨਹਿਰ ਦੇ ਕੰਢੇ ਪਾਠਕ ਭਰਾ ਧਨੌਲੇ ਵਾਲੇ ਬਹੁਤ ਪਿਆਰਾ ਭਜਨ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਨੇ। ਸਾਧੂ ਬਿਰਲੇ ਹੀ ਆਉਂਦੇ ਇਸ ਜੱਗ ਤੇ, ਸਵਾਮੀ ਰਾਮਗਿਰ ਵਰਗੇ। ਪਾਠਕ ਭਰਾਵਾਂ ਦੇ ਮੁਖਾਰਬਿੰਦ ਚੋਂ ਇਉਂ ਸਰਵਣ ਕਰੋ।
ਉਹ ਘਰ ਬਾਰ ਤਿਆਗਣਾ ਤਪੱਸਿਆ ਏ ਕਰਨੀ, ਔਖੀ ਹੁੰਦੀ ਮਾਪਿਆਂ ਦੀ ਜੁਦਾਈ ਲੋਕੋ ਜਾਰੇ ਨੀ। ਔਖੀ ਹੁੰਦੀ ਮਾਪਿਆਂ ਦੀ ਜੁਦਾਈ ਲੋਕੋ ਜਾਰੇ ਨੀ।
ਉਹ ਜਿੰਨਾ ਵੀ ਰੀਤੀ ਲਗਾਈ ਇਹਨਾਂ ਨਾਲ ਜੀ, ਸੇਵਕ ਉਹ ਸਾਰੇ ਤਰ ਗਏ। ਸਾਧੂ ਬਿਰਲੇ ਹੀ ਆਉਂਦੇ ਇਸ ਜੱਗ ਤੇ, ਸਵਾਮੀ ਰਾਮ ਗਿਰ ਵਰਗੇ। ਸਾਧੂ ਬਿਰਲੇ ਹੀ ਆਉਂਦੇ ਇਸ ਜੱਗ ਤੇ, ਸਵਾਮੀ ਰਾਮ ਗਿਰ ਵਰਗੇ।
ਉਹ ਵਿੱਦਿਆ ਪੜ੍ਹਾ ਕੇ ਬੱਚੇ ਸਿੱਧੇ ਰਾਹੇ ਪਾਉਂਦੇ ਨੇ, ਵੇਦ ਪਾਠੀ ਵਿਦਵਾਨ ਬ੍ਰਾਹਮਣ ਬਣਾਉਂਦੇ ਨੇ। ਵੇਦ ਪਾਠੀ ਵਿਦਵਾਨ ਬ੍ਰਾਹਮਣ ਬਣਾਉਂਦੇ ਨੇ।
ਜਿਹੜੇ ਸਤ ਬਚਨਾਂ ਦੇ ਅਧਿਕਾਰੀ, ਮੰਜ਼ਲਾਂ ਨੂੰ ਸਰ ਕਰਦੇ। ਸਾਧੂ ਬਿਰਲੇ ਹੀ ਆਉਂਦੇ ਇਸ ਜੱਗ ਤੇ, ਸਵਾਮੀ ਰਾਮ ਗਿਰ ਵਰਗੇ। ਸਾਧੂ ਬਿਰਲੇ ਹੀ ਆਉਂਦੇ ਇਸ ਜੱਗ ਤੇ, ਸਵਾਮੀ ਰਾਮ ਗਿਰ ਵਰਗੇ।
ਉਹ ਗਊਆਂ ਦੀ ਵੀ ਹੱਥੀਂ ਆਪ ਸੇਵ ਕਮਾਉਂਦੇ ਨੇ, ਪਿਆਰ ਭਰੇ ਬੋਲਾਂ ਵਿੱਚ ਕਥਾ ਵੀ ਸੁਣਾਉਂਦੇ ਨੇ। ਪਿਆਰ ਭਰੇ ਬੋਲਾਂ ਨਾਲ ਕਥਾ ਵੀ ਸੁਣਾਉਂਦੇ ਨੇ।
ਉਹ ਸਿੱਧਾਂ ਰਿਸ਼ੀਆਂ ਦਾ ਲੈ ਕੇ ਓਟ ਆਸਰਾ, ਜੰਗਲੋਂ ਮੰਗਲ ਕਰ ਗਏ। ਸਾਧੂ ਬਿਰਲੇ ਹੀ ਆਉਂਦੇ ਇਸ ਜੱਗ ਤੇ, ਰਾਮਗਿਰ ਸਵਾਮੀ ਵਰਗੇ। ਸਾਧੂ ਬਿਰਲੇ ਹੀ ਆਉਂਦੇ ਇਸ ਜੱਗ ਤੇ, ਸਵਾਮੀ ਰਾਮ ਗਿਰ ਵਰਗੇ।
ਉਹ ਸ਼ਰਧਾ ਨਾਲ ਉਹਨਾਂ ਨੂੰ ਜੋ ਸੀਸ ਝੁਕਾਉਂਦੇ ਨੇ, ਮੰਗੀਆਂ ਮੁਰਾਦਾਂ ਇਸ ਦਰ ਉੱਤੋਂ ਪਾਉਂਦੇ ਨੇ। ਮੰਗੀਆਂ ਮੁਰਾਦਾਂ ਇਸ ਦਰ ਉੱਤੋਂ ਪਾਉਂਦੇ ਨੇ।
ਸੱਚੇ ਦਿਲੋਂ ਜੋ ਵੀ ਦਰ ਉੱਤੇ ਆਉਂਦੇ, ਸਾਰਿਆਂ ਦੇ ਦੁੱਖ ਹਰਦੇ ਸਾਧੂ ਬਿਰਲੇ ਹੀ ਆਉਂਦੇ ਇਸ ਜੱਗ ਤੇ। ਸਵਾਮੀ ਰਾਮ ਗਿਰ ਵਰਗੇ ਸਾਧੂ ਬਿਰਲੇ ਹੀ ਆਉਂਦੇ ਇਸ ਜੱਗ ਤੇ। ਸਵਾਮੀ ਰਾਮ ਗਿਰ ਵਰਗੇ।
ਉਹ ਸਿੱਧਾਂ ਦੀ ਹੈ ਕਿਰਪਾ, ਚੜਾਉਂਦੇ ਗੁੱਡੀ ਰਹਿੰਦੇ ਨੇ। ਲੱਗ ਜਾਵੇ ਮੇਲਾ ਜਿੱਥੇ ਜਾ ਕੇ ਇਹ ਬਹਿੰਦੇ ਨੇ। ਲੱਗ ਜਾਵੇ ਮੇਲਾ ਜਿੱਥੇ ਜਾ ਕੇ ਇਹ ਬਹਿੰਦੇ ਨੇ।
ਜਿਹੜਾ ਧਿਆਨ ਧਰ ਚਰਨਾਂ 'ਚ ਬੈਠਦਾ, ਖੁਸ਼ੀਆਂ ਦੇ ਫੁੱਲ ਵਰਦੇ ਸਾਧੂ ਬਿਰਲੇ ਹੀ ਜੱਗ ਉੱਤੇ ਆਉਂਦੇ ਨੇ। ਸਵਾਮੀ ਰਾਮ ਗਿਰ ਵਰਗੇ ਸਾਧੂ ਬਿਰਲੇ ਹੀ ਜੱਗ ਉੱਤੇ ਆਉਂਦੇ ਨੇ। ਸਵਾਮੀ ਰਾਮ ਗਿਰ ਵਰਗੇ।
ਉਹ ਪਾਠਕ ਭਰਾਵਾਂ ਤੇ ਵੀ ਕਿਰਪਾ ਅਪਾਰ ਹੈ, ਜਿੱਥੇ ਵੀ ਹਾਂ ਪਹੁੰਚੇ ਸਭ ਇਹਨਾਂ ਦਾ ਪਿਆਰ ਹੈ। ਜਿੱਥੇ ਵੀ ਆ ਪਹੁੰਚੇ ਸਭ ਇਹਨਾਂ ਦਾ ਪਿਆਰ ਹੈ।
ਉਹ ਚੱਕ ਕਲਮ ਫੜਾਤੀ ਲਾਤਾ ਲਿਖਣੇ, ਮਿੱਠੂ ਦੇ ਨੇ ਦੁੱਖ ਹਰਦੇ ਸਾਧੂ ਬਿਰਲੇ ਹੀ ਆਉਂਦੇ ਇਸ ਜੱਗ ਤੇ।
ਸਵਾਮੀ ਰਾਮ ਗਿਰ ਵਰਗੇ ਸਾਧੂ ਵਿਰਲੇ ਹੀ ਆਉਂਦੇ ਇਸ ਜੱਗ ਤੇ। ਸਵਾਮੀ ਰਾਮ ਗਿਰ ਵਰਗੇ।
ਓਮ ਨਮੋ ਨਾਰਾਇਣ ਸਵਾਮੀ ਜੀ, ਓਮ ਨਮੋ ਨਾਰਾਇਣ ਸਵਾਮੀ ਜੀ, ਓਮ ਨਮੋ ਨਾਰਾਇਣ ਸਵਾਮੀ ਜੀ। ਸੋ ਦੱਬ ਕੇ ਸ਼ੇਅਰ ਕਰਿਓ, ਲਾਈਕ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ।